ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 93ਵਾਂ ਦਿਨ ਤੇ ਦੇਖਦੇ ਆਂ ਅੱਜ ਕੋਚ ਸਾਹਿਬ ਕੀ ਲਵਾ ਰਹੇ ਆ। ਤੇ ਪਿੱਛੇ ਤੁਹਾਨੂੰ ਦਿਖ ਈ ਰਹੇਗਾ ਘਾਹ ਕਿੱਡਾ ਕਿੱਡਾ ਹੋਇਆ ਪਿਆ ਗਰਾਊਂਡ 'ਚ, ਸਹੀ ਐ ਜੀ। ਇਹਦੀ ਹੁਣ ਇੱਕ ਦੋ ਦਿਨ ਤਾਈਂ ਸਫਾਈ ਕਰਾਵਾਂਗੇ, ਸਹੀ ਐ ਜੀ। ਬਹੁਤ ਜ਼ਿਆਦਾ ਹੋਇਆ ਪਿਆ ਕੰਮ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆਂ। ਘਾਹ ਨੇ ਤਾਂ ਜੰਗਲ ਈ ਬਣਿਆ ਪਿਆ, ਦੇਖ ਸਕਦੇ ਤੁਸੀਂ। ਇਹਨੂੰ ਕੋਈ ਨਾ ਆਪਾਂ ਕਰ ਦੇਣਾ ਸੈੱਟ ਇੱਕ ਦੋ ਦਿਨ ਤਾਈਂ। ਸਰਪੰਚ ਸਾਹਿਬ ਨੂੰ ਕਿਹਾ ਗਿਆ ਵਾ ਤੇ ਨਰੇਗਾ ਵਾਲਿਆਂ ਦਾ ਕਰਵਾ ਕੇ ਤੇ ਸਾਡਾ ਕਰਵਾਇਆ ਜਾਵੇ ਕੰਮ। ਤੇ ਬਾਕੀ ਦੇਖਦੇ ਆਂ ਕਿੱਦਾਂ ਹੁੰਦੀ ਐ ਜੀ, ਠੀਕ ਐ ਜੀ। ਤੇ ਦਿਖਾਉਂਦੇ ਤੁਹਾਨੂੰ ਅੱਜ ਦੀ ਮਿਹਨਤ ਕਿੱਦਾਂ ਲੱਗੂਗੀ, ਠੀਕ ਐ ਜੀ। ਲਓ ਵੀ ਬੋਲਟ ਹੁਣੀਂ ਲੱਗ ਪਏ ਆ ਜੀ, ਸੈੱਟ ਲੱਗ ਗਿਆ ਜੀ ਇਹਨਾਂ ਦਾ, ਪਹਿਲਾ ਸ਼ੁਰੂ ਹੋ ਗਿਆ ਤੇ ਮੁੰਡੇ ਜਾਂਦੇ ਆ ਡਟੇ। ਦੇਖ ਸਕਦੇ ਆ ਤੁਸੀਂ ਚੋਬਰ, ਜੋਤਾ, ਕਰਨ, ਹੈਪੀ, ਬੋਲਟ, ਸਹੀ ਐ ਜੀ। ਹੁਣ ਨਿਆਣਿਆਂ ਦਾ ਚੱਲੂਗਾ ਸੈੱਟ, ਅੱਗੇ ਤੁਹਾਨੂੰ ਨਿਆਣਿਆਂ ਦਾ ਵੀ ਦਿਖਾ ਦਿੰਦੇ ਆ, ਸਹੀ ਐ ਜੀ। ਅੱਜ ਗਰਾਊਂਡ ਵੀ ਵਾਹ ਜਾਣੀ ਆ, ਤੇ ਮੀਂਹ ਦਾ ਕਰਕੇ ਥੋੜ੍ਹੀ ਜਿਹੀ ਗਰਾਊਂਡ ਵੀ ਨਹੀਂ ਆਪਾਂ ਵਹਾਈ ਤੇ ਗਰਾਊਂਡ ਲੱਗੀ ਵੀ ਨਹੀਂ ਗੀ। ਤੇ ਗਰਾਊਂਡ ਇਹਨਾਂ ਦੀ ਹੁਣ ਲਵਾਉਣੇ ਆ, ਅੱਜ ਗਰਾਊਂਡ ਵੀ ਵਹਾਉਣੇ ਆ, ਫਿਰ ਗਰਾਊਂਡ ਦਾ ਇਹਨਾਂ ਦਾ ਕੱਲ੍ਹ ਨੂੰ ਗਰਾਊਂਡ ਪੱਕਾ ਇਹਨਾਂ ਨੂੰ ਲਵਾਉਣੀ ਆ ਆਪਾਂ ਹਰ ਹਾਲਤ 'ਚ ਮੁੰਡਿਆਂ ਨੂੰ, ਸਹੀ ਐ ਜੀ। ਦੇਖ ਸਕਦੇ ਆ ਨਿੱਕੇ ਨਿੱਕੇ ਨਿਆਣੇ ਟਾਈਮ ਨਾਲ ਈ ਉੱਠ ਕੇ ਆ ਜਾਂਦੇ ਆ। ਦੇਖੋ ਇਹਨਾਂ ਦੀ ਡੈਡੀਕੇਸ਼ਨ ਦੇਖੋ ਇਹਨਾਂ ਨੂੰ, ਜਿਹੜੇ ਸਾਡੀਆਂ ਵੀਡੀਓ ਵੇਖ ਕੇ ਵੀ ਕਈ ਬੰਦਿਆਂ ਨੂੰ ਮੋਟੀਵੇਸ਼ਨ ਮਿਲਦਾ ਕਿ ਅਸੀਂ ਉੱਠ ਕੇ ਮਿਹਨਤ ਲਾਉਣ ਲੱਗ ਪਏ ਤੁਹਾਡੀਆਂ ਵੀਡੀਓ ਦੇਖ ਕੇ ਜੀ, ਸਹੀ ਐ ਜੀ। ਬਾਕੀ ਬਾਬੇ ਦੀ ਕਿਰਪਾ ਚਾਹੀਦੀ ਆ, ਉਠਾਉਣ ਵਾਲਾ ਤਾਂ ਮਹਾਰਾਜ ਈ ਆ ਜੀ, ਸਹੀ ਐ ਜੀ। ਸੁਮੱਤ ਈ ਬਖਸ਼ੇ ਬਾਬਾ ਸਾਰਿਆਂ ਨੂੰ, ਦੇਖ ਸਕਦੇ। ਕਿਉਂ ਜੋਤੇ, ਕਿੱਦਾਂ ਫੇਰ? ਆਹ ਦੇਖੋ ਜੀ ਨਿੱਕੇ ਨਿੱਕੇ ਨਿਆਣੇ ਸਵੇਰੇ ਸਵੇਰੇ ਦੇਖੋ ਉੱਠ ਕੇ। ਓ ਜੀ ਸੈੱਟ ਹੋ ਗਿਆ ਦੂਜਾ ਸਟਾਰਟ। ਆਪਣਾ ਅੱਜ ਹੈਗਾ ਵਾ ਬੈਠਕਾਂ ਵਾਲਾ ਦਿਨ, ਸਕੈਟਾਂ ਲੱਗ ਰਹੀਆਂ ਵਾ ਤੇ ਮੁੰਡੇ ਲਾ ਰਹੇ ਆ ਮਿਹਨਤ। ਚੱਲ ਚੱਲ ਇੰਦੇ, ਸ਼ਾਬਾਸ਼। ਸ਼ਾਬਾਸ਼ ਗਜਨੀ, ਸ਼ਾਬਾਸ਼। Very good, very good. ਸ਼ਾਬਾਸ਼, ਸ਼ਾਬਾਸ਼। ਮੁੰਡੇ ਛਾਏ ਪਏ ਆ ਪੂਰੇ ਕੁ, ਛੁੱਟੀ ਨਹੀਂ ਕਰਦੇ। ਬਸ ਮੀਂਹ ਕੰਮ ਖਰਾਬ ਕਰ ਦੇਵੇ, ਕਰ ਦੇਵੇ ਸਾਡਾ, ਪਰ ਆਹ ਜਿਹੜੇ ਮੁੰਡੇ ਉਦਾਂ ਨਹੀਂ ਛੁੱਟੀ ਕਰਦੇ ਕੋਈ ਵੀ। ਸਹੀ ਆ ਜੀ। ਬਾਕੀ ਨਿੱਕੇ ਚੋਬਰ ਸਟਾਰਟ ਅਗਲੇ ਸੈੱਟ ਲਈ ਆਪਦੇ ਲਈ, ਤੇ ਬਾਕੀ ਗੱਭਰੂ ਕਰ ਰਹੇ ਸੈੱਟ ਆਪਦਾ ਪੂਰਾ। ਕੀ ਚਾਹੁੰਦੇ ਤੁਸੀਂ?
ਭਾਈ ਪਹਿਲਾ ਪੇਪਰ ਆ ਭਾਈ, ਕਿਤਾਬਾਂ ਕਤੂਬਾਂ ਪਾਉਣੀਆਂ ਵਾ।
ਕਿੱਥੇ ਪਾਉਣੀਆਂ?
ਭਾਈ ਬੈਗ ਬੂਗ ਚ।
ਉੱਚੀ ਬੋਲਿਆ ਕਰੋ ਸੋਹਣਿਓ।
ਹਾਂਜੀ ਭਾਈ।
ਆਵਾਜ਼ ਨਹੀਂ ਆਉਂਦੀ ਅਜੇ ਵੀ।
ਭਾਈ ਮੈਂ ਕਿਹਾ ਬੈਗ 'ਚ ਕਿਤਾਬਾਂ ਕਤੂਬਾਂ ਪਾਉਣੀਆਂ।
ਬਰੰਮੀ ਨਹੀਂ ਪੀਣੀ ਅੱਜ?
ਉਹ ਨਹੀਂ ਭਾਈ, ਫਿਰ ਵੀ।
ਬਰੰਮੀ ਤਾਂ ਆ ਗਈ ਹੋਵੇ।
ਭਾਈ ਟਾਈਮ ਹੋ ਗਿਆ ਭਾਈ, ਜਾਈਏ।
ਕਹਿੰਦਾ ਪੇਪਰ ਅੱਜ। ਪੜ੍ਹਿਆ ਕਿ ਨਹੀਂ ਅੱਜ? ਓਏ, ਪੇਪਰ ਜੋਗਾ ਕੀਤਾ ਵੀ ਆ ਕੁਛ? ਕੋਟੀ, ਤੇਰਾ ਪੇਪਰ ਆ?
ਭਾਈ ਟਾਈਮ ਕਿੰਨਾ ਹੋਇਆ?
ਟਾਈਮ ਥੋੜ੍ਹਾ ਈ ਹੋਇਆ ਏ, 6:30। ਪੜ੍ਹਿਆ ਵਾ ਪੇਪਰ ਜੋਗਾ?
ਪੜ੍ਹਿਆ ਵਾ।
ਕਾਹਦਾ ਪੇਪਰ ਅੱਜ?
ਇੰਗਲਿਸ਼ ਦਾ।
ਹੈਂ?
ਇੰਗਲਿਸ਼ ਦਾ।
ਕੀ ਆਉਂਦਾ ਇੰਗਲਿਸ਼ ਚ? ਕੀ ਕੀ ਆਉਣਾ ਪੇਪਰ?
ਐਸੇ ਆ, ਕੁਐਸਚਨ ਆਨਸਰ ਆ।
ਕਾਹਦਾ ਐਸੇ ਆ?
ਵਰਡ ਮੀਨਿੰਗ ਆ। ਐਸੇ ਮਾਈ ਫੇਵਰੇਟ ਟੀਚਰ।
ਆਉਂਦਾ ਏ? ਹਾਂ। ਕਿਹੜਾ ਤੇਰਾ ਫੇਵਰੇਟ ਟੀਚਰ? Aman ramgarhia ਕਿ ਬਿੱਟੂ ਨਵਾਜੀਪੁਰੀਆ?
ایداں تھوڑی نا۔
نہیں نہیں، دس کیہڑا تیرا فیورٹ ٹیچر، Aman ramgarhia کہ بٹو نوازی پوریا؟
بٹو نوازی پوریا۔
ہیں؟
دونے۔
ਬਿੱਟੂ ਨਵਾਜੀਪੁਰੀਆ ਵਾ ਫੇਵਰਟ ਟੀਚਰ ਤੇਰਾ?
ਨਹੀਂ, ਦੋਨੇ।
ਅੱਛਾ ਅੱਛਾ, ਠੀਕ ਆ। ਇਹ ਤੇਰਾ ਕਾਹਦਾ ਪੇਪਰ ਓਏ?
ਮੇਰਾ?
ਹਾਂ।
ਮੇਰਾ EVS ਦਾ।
ਤੈਨੂੰ ਕਿਹੜਾ ਆਉਂਦਾ ਵਾ?
ਮੈਨੂੰ?
EVS ਦੀ ਫੁੱਲ ਫਾਰਮ ਕੀ ਆ?
ਫੁੱਲ ਫਾਰਮ ਪਤਾ ਨਹੀਂ।
ਤੂੰ ਦੱਸ ਓਏ, EVS ਦੀ ਫੁੱਲ ਫਾਰਮ ਕੀ ਆ?
ਕੀ?
EVS ਦੀ ਫੁੱਲ ਫਾਰਮ ਕੀ ਆ?
ਮੇਰਾ ਕਿਹੜਾ ਇਹ ਪੇਪਰ?
ਨਹੀਂ, ਤੁਹਾਨੂੰ ਇੰਨਾ ਹੀ ਨਹੀਂ ਪਤਾ ਹੈਗਾ। ਐਨਵਾਇਰਮੈਂਟ ਸਟੱਡੀਜ਼ ਕੀ ਆ?
Environment.
Environment studies.
Environment studies.
ਇਹ ਵੀ ਪੁੱਛਿਆ ਕਰੋ। ਲਓ ਵੀ ਮੁੰਡੇ ਡਟੇ ਹੋਏ ਅੱਜ ਪੂਰੇ। ਸਹੀ ਆ ਜੀ। ਮੈਚ ਤੋਂ ਥੱਕ ਗਏ ਆ ਗੱਭਰੂ। ਸਹੀ ਆ ਜੀ। ਆ ਹੀ ਜਾਂਦੇ ਆ ਨੱਚਦੇ ਹੀ ਨੱਚਦੇ, ਚੋਬਰ ਵੇਖ ਲੈਣ ਸਰੀ ਆਉਂਦੇ ਕਿ ਨਹੀਂ? ਕਿਉਂ ਆਹ ਹੁੰਦੀ ਗੱਲਬਾਤ। ਓਹਲੇ ਹੋ ਗਏ ਆ? ਕੋਈ ਨਾ, ਨਿਕਲਦੇ ਫਿਰ ਤੁਹਾਨੂੰ ਦਿਖਾਉਣੇ। ਕਿਉਂ ਨੱਚਦੀ ਜਵਾਨੀ, ਨੱਚਦੀ, ਨੱਚਦੇ ਗੱਭਰੂ, ਨੱਚਦੇ ਨਵੇਂ ਨਵੇਂ, ਸ਼ਾਬਾਸ਼। ਸ਼ਰਨਾ ਚੜ੍ਹਦੀ ਬਰੇਥ ਵਾਲੇ ਜਿਹੜੇ ਆ, ਸ਼ਰਨਾ, ਹੈਪੀ, ਇੰਦਰ ਮੋਹਨ, ਪਿੱਛੇ ਬੋਲਟ, ਜੋਤਾ, ਗੋਰੀ, ਗਜਨੀ, ਛਾਏ ਪਏ ਗੱਭਰੂ ਛਾਏ। ਸ਼ਾਬਾਸ਼ ਬੋਲਟ, ਸ਼ਾਬਾਸ਼, ਸ਼ਾਬਾਸ਼। ਤੇਰੇ ਤੇ ਹੀ ਆ ਫੋਕਸ ਅੱਜ ਮੇਰਾ। ਚਲੋ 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 ਚਲੋ। ਲਓ ਵੀ ਜੱਟੋ, ਤੁਹਾਡੀ ਗਰਾਊਂਡ ਕਰ ਦੇਣੀ ਅੱਜ ਪੱਧਰੀ ਤੇ ਆਪਾਂ ਮੁੰਡਾ ਲੱਭ ਲਿਆ ਫੇਰ, ਇਹ ਵੀ ਮੁੰਡਾ ਬਿਜ਼ੀ ਸੀਗਾ। ਸਹੀ ਆ ਜੀ। ਤੇ ਹੁਣ ਮੈਂ ਗਰਾਊਂਡ ਦੀ ਕਰ ਦੇਣੀ ਆਪਾਂ ਪੱਧਰੀ ਤੇ ਸਵੇਰ ਨੂੰ ਮੁੰਡਿਆਂ ਦਾ ਕਰ ਦੇਣਾ ਆਪਾਂ ਗਰਾਊਂਡ ਲਾਉਣ ਦਾ ਪ੍ਰਬੰਧ। ਕਿੰਨੇ ਦਿਨ ਹੀ ਹੋ ਗਏ ਆ ਗਰਾਊਂਡ ਗਰਾਊਂਡ ਕਰਦਿਆਂ ਨੂੰ ਕਿ ਗਰਾਊਂਡ ਲਾਉਣੀ ਆ ਮੁੰਡੇ ਕਹਿੰਦੇ। ਤੇ ਅੱਜ ਆਪਾਂ ਫੇਰ ਰੂਟਾਵੀਟਰ ਮਰਾ ਦੇਣਾ ਇਹਨਾਂ ਨੂੰ। ਸਹੀ ਆ ਜੀ। ਲਓ ਜੀ, ਗਰਾਊਂਡ ਆਪਾਂ ਕਰ ਦੇਣੀ ਇਹਨਾਂ ਨੂੰ ਇੱਕ ਨੰਬਰ ਮੁੰਡਿਆਂ ਨੂੰ। ਸਹੀ ਹੈ ਜੀ। ਮੀਂਹ ਦਾ ਕਰਕੇ ਹੀ ਸੀਗਾ, ਮੀਂਹ ਦਾ ਮੌਸਮ ਬਣ ਜਾਂਦਾ ਸੀਗਾ ਤੇ ਕੁਛ ਕੁ ਕਾਰਨਾਂ ਕਰਕੇ ਕਿਤੇ ਕੰਮ ਪੈ ਜਾਂਦਾ ਰਿਹਾ, ਉਹਦਾ ਕਰਕੇ ਟਾਈਮ ਨਹੀਂ ਲੱਗਾ ਤੇ ਅੱਜ ਟਾਈਮ ਲੱਗਾ ਵਾ। ਮੁੰਡੇ ਅੱਜ ਵੀ ਗੁੱਸਾ ਜਿਹਾ ਕਰਦੇ ਸੀ, ਭਾਈ ਸਾਡੀ ਗਰਾਊਂਡ ਨਹੀਂ ਲੱਗੀ, ਕਿੰਨੇ ਦਿਨ ਹੋ ਗਏ। ਤੇ ਅੱਜ ਫੇਰ ਮੁੰਡਾ ਲੱਭ ਕੇ ਲਿਆਂਦਾ। ਕੰਮ ਵਾਲਾ ਮੁੰਡਾ ਇਹ ਵੀ ਬਿਜੀ ਰਹਿੰਦਾ ਵਾ ਤੇ ਆਪਣੇ ਵੀ ਮੁੰਡੇ ਬਿਜੀ ਆ, ਕੋਈ ਕਿਤੇ ਗਿਆ ਰਹਿੰਦਾ ਵਿਚਾਰਾ, ਕਿਤੇ ਕੰਮ ਨਾ ਕੰਮ ਕਿਤੇ ਨਾ ਪਿਆ ਹੀ ਰਹਿੰਦਾ, ਨਹੀਂ ਤਾਂ ਕਹਿਣਾ ਮੋੜਦੇ ਨੇਗੇ ਉਹ ਵੀ ਵਿਚਾਰੇ। ਸਹੀ ਆ। ਦੇਖ ਸਕਦੇ ਆ ਤੁਸੀਂ ਅੱਜ। ਚੱਕ ਦੇਣਾ ਕੰਮ ਨੂੰ ਜੀ। ਲਓ ਜੀ, ਗਰਾਊਂਡ ਆਲਮੋਸਟ ਵਾਹ ਹੀ ਗਈ ਆ, ਬਸ ਕੰਮ ਨਿਬੜ ਗਿਆ ਗਰਾਊਂਡ ਦਾ। ਤੇ ਬਾਕੀ ਬਸ ਸਾਰਾ ਕੰਮ ਆਪਣਾ ਬਾਬੇ ਦੀ ਕਿਰਪਾ ਨਾਲ ਹੋ ਹੀ ਜਾਂਦਾ। ਬਸ ਆਪਣੀਆਂ ਜਿਹੜੀਆਂ ਆਹ ਕੰਮ ਰਹਿ ਗਿਆ ਜੀ। ਸਹੀ ਆ ਜੀ। ਆਹ ਕੰਮ ਜਿਹੜਾ ਨਰੇਗਾ ਵਾਲਿਆਂ ਨੇ ਕਰਾਉਣਾ ਵਾ। ਸਹੀ ਆ ਜੀ। ਸਰਪੰਚ ਸਾਹਿਬ ਨੂੰ ਕਰਦੇ ਆ ਬੇਨਤੀ ਜੀ, ਆਹ ਵੀ ਸਾਡਾ ਕੰਮ ਕਰਾਇਆ ਜਾਵੇ। ਆਹ ਜਿਹੜਾ ਇੰਨਾ ਘਾਹ ਉੱਗਿਆ ਵਾ ਇੱਥੇ, ਕਰਨ ਨੂੰ ਤਾਂ ਅਸੀਂ ਆਪ ਕਰ ਲਈਏ, ਬਾਅਦ ਚ ਕੋਈ ਕਿਸੇ ਬੱਚੇ ਦੇ ਜਾਂ ਕੁਛ ਹਨਾ, ਜਿੰਨਾ ਇੱਥੇ ਘਾਹ ਵਾ ਕੁਛ ਲੜ ਲੁੜ ਨਾ ਜਾਵੇ ਨਾ, ਸੋ ਤਾਂ ਕਰਕੇ ਅਸੀਂ ਇਹ ਕੰਮ ਕਰਾਇਆ ਨਹੀਂ ਕਿਸੇ ਕੋਲ, ਸਹੀ ਆ ਜੀ। ਅਸੀਂ ਇਹ ਕਹਿੰਦੇ ਆ ਕਿ ਚਲੋ ਮਾੜਾ ਮੋਟਾ ਮਨਰੇਗਾ ਵਾਲੇ ਇਹ ਕਰ ਦੇਣਗੇ, ਸਹੀ ਆ ਜੀ। ਤੇ ਇੱਥੇ ਬਾਅਦ ਅਸੀਂ ਆਪੇ ਸਪਰੇਅ ਕਰਦੇ ਰਵਾਂਗੇ ਹਨਾ ਜੀ, ਮਾੜੀ ਮਾੜੀ ਇਹਦੇ ਉੱਤੋਂ ਦੀ ਸਪਰੇਅ ਹੁੰਦੀ ਰਹੂਗੀ, ਸਹੀ ਆ ਜੀ। ਬਾਕੀ ਗਰਾਊਂਡ ਦਾ ਆਪਣਾ ਦਾ ਹੋ ਗਿਆ ਹੱਲ ਅੱਜ, ਤੇ ਸਵੇਰੇ ਲੱਗਣਗੀਆਂ ਗਰਾਊਂਡਾਂ ਦੇ ਪੱਟਾਂ ਦੇ ਥਾਪੀਆਂ, ਤੁਹਾਨੂੰ ਵਿਖਾਵਾਂਗੇ ਜੀ। ਤੇ ਅੱਜ ਦਾ ਵਲੌਗ ਵੀ ਆਪਾਂ ਇੱਥੇ ਸਮਾਪਤ ਕਰ ਦੇਣਾ। ਅੱਜ ਮਿਹਨਤ ਥੋੜ੍ਹੀ ਘੱਟ ਹੀ ਲੱਗੀ ਆ ਤੇ ਮੈਂ ਵੀ ਲੇਟ ਆਇਆ ਹੈਗਾ, ਥੋੜ੍ਹੀ ਵੀਡੀਓ ਘੱਟ ਬਣੀ ਆ। ਤੇ ਜਿੰਨੀ ਕੁ ਵੀਡੀਓ ਬਣੀ ਆ ਉਨੀ ਕੁ ਮੱਥੇ ਪ੍ਰਵਾਨ ਕਰਿਓ ਵੀਡੀਓ, ਠੀਕ ਆ ਜੀ। ਬਾਕੀ ਦੇਖ ਸਕਦੇ ਆ ਤੁਸੀਂ, ਮਿਲਾਂਗੇ ਤੁਹਾਨੂੰ ਕੱਲ੍ਹ ਅਗਲੇ ਵਲੌਗ 'ਚ, ਗਰਾਊਂਡ ਵਾਲੇ 'ਚ, ਸਹੀ ਆ ਜੀ। ਬਾਕੀ ਇਦਾਂ ਹੀ ਸਾਡੇ ਵਲੌਗ ਦੇਖਦੇ ਰਹੋ, ਮੁੰਡਿਆਂ ਦੀ ਮਿਹਨਤ ਨੂੰ ਸਪੋਰਟ ਕਰਦੇ ਰਹੋ। ਦਿਲੋਂ ਧੰਨਵਾਦ ਆ ਜੀ ਸਾਰਿਆਂ ਦਾ।